ਸੋ ਮਸੀਹ 'ਚ ਮੇਰੇ ਪਿਆਰੇ ਦੋਸਤੋ, ਪਿਆਰੇ ਭੈਣ ਭਰਾਵੋ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਸੋ ਆਈਏ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਇੱਕ ਖਾਸ ਗੱਲ ਨੂੰ ਅੱਜ ਸਿੱਖਾਂਗੇ, ਜਿਸ ਦਾ ਸਿੱਖਣਾ ਸਾਡੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਜਦ ਜਦ ਅਸੀਂ ਪਰਮੇਸ਼ਰ ਦੇ ਵਚਨ ਨੂੰ ਸੁਣ ਕੇ, ਪੜ੍ਹ ਕੇ ਔਰ ਉਹਨੂੰ ਚੰਗੀ ਤਰ੍ਹਾਂ ਸਿੱਖ ਕੇ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਕੇ ਉਸ ਦੇ ਅਨੁਸਾਰ ਚੱਲਦੇ ਹਾਂ, ਤੇ ਪਰਮੇਸ਼ਰ ਦੀ ਸਿੱਧ ਔਰ ਸੰਪੂਰਨ ਯੋਜਨਾ ਸਾਡੇ ਜੀਵਨ ਦੇ ਵਿੱਚ ਪੂਰੀ ਹੁੰਦੀ ਹੋਈ ਅਸੀਂ ਦੇਖਦੇ ਹਾਂ। ਸੋ ਅੱਜ ਹੋ ਸਕਦਾ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਪਰਮੇਸ਼ਰ ਦੇ ਵਾਅਦਿਆਂ ਨੂੰ ਪ੍ਰਾਪਤ ਕਰਨ ਵਿੱਚ ਜਾਂ ਬਰਕਤ ਨੂੰ ਜਾਂ ਮਿਰੇਕਲ ਨੂੰ ਦੇਖਣ ਵਿੱਚ ਆਪਣੇ ਆਪ ਨੂੰ ਬਹੁਤ ਹੀ ਜ਼ਿਆਦਾ ਪਿੱਛੇ ਮਹਿਸੂਸ ਕਰਦੇ ਹੋਵੋਗੇ, ਪਰ ਤੁਸੀਂ ਕਿਤੇ ਨਾ ਕਿਤੇ ਇਹ ਗੱਲ ਚਾਹੁੰਦੇ ਆ ਕਿ ਪਰਮੇਸ਼ਰ ਤੁਹਾਡੀ ਜ਼ਿੰਦਗੀ ਵਿੱਚ, ਤੁਹਾਡੀ ਲਾਈਫ ਦੇ ਹਰ ਇੱਕ ਹਿੱਸੇ ਦੇ ਵਿੱਚ ਜੋ ਕੁਝ ਤੁਹਾਨੂੰ ਚਾਹੀਦਾ ਜਾਂ ਜੋ ਕੁਝ ਤੁਸੀਂ ਪਰਮੇਸ਼ਰ ਤੋਂ ਉਮੀਦ ਰੱਖਦੇ ਹੋ, ਉਹ ਪਰਮੇਸ਼ਰ ਪਹਿਲ ਦੇ ਆਧਾਰ ਤੇ ਤੁਹਾਡੀ ਜ਼ਿੰਦਗੀ ਵਿੱਚ ਕਰੇ, ਤੇ ਇਸ ਵਿੱਚ ਕੋਈ ਸ਼ੱਕ ਨਹੀਂ ਹੈ। ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਤੁਹਾਡੇ ਔਰ ਮੇਰੇ ਔਰ ਪੂਰੇ ਸੰਸਾਰ ਦੇ ਲਈ ਪਰਮੇਸ਼ਵਰ ਨੇ ਤੁਹਾਨੂੰ ਤੇ ਮੈਨੂੰ ਪਹਿਲਾ ਪਿਆਰ ਕੀਤਾ, ਔਰ ਉਸ ਤੋਂ ਬਾਅਦ ਪ੍ਰਭੂ ਤੁਹਾਡੇ ਔਰ ਮੇਰੇ ਤੋਂ ਇਹ ਡਿਮਾਂਡ ਕਰਦਾ ਜਾਂ ਉਮੀਦ ਰੱਖਦਾ ਕਿ ਤੁਸੀਂ ਪੂਰੇ ਦਿਲ ਨਾਲ, ਪੂਰੀ ਜਾਨ ਨਾਲ, ਪੂਰੀ ਬੁੱਧ ਨਾਲ ਤੇ ਪੂਰੀ ਸ਼ਕਤੀ ਨਾਲ ਆਪਣੇ ਪਰਮੇਸ਼ਰ ਨੂੰ ਪਿਆਰ ਕਰੋ। ਸੋ ਪਿਆਰੇ ਦੋਸਤੋ, ਜੇਕਰ ਅਸੀਂ ਚਾਹੁੰਦੇ ਹਾਂ ਉਹ ਪਰਮੇਸ਼ਰ ਜਿਸ ਤਰ੍ਹਾਂ ਉਹਨੇ ਪਹਿਲ ਦੇ ਆਧਾਰ ਤੇ ਸਾਨੂੰ ਪਿਆਰ ਕੀਤਾ, ਉਹ ਪਹਿਲ ਦੇ ਆਧਾਰ ਤੇ ਸਾਨੂੰ ਬਰਕਤ ਦੇਵੇ, ਪਹਿਲ ਦੇ ਆਧਾਰ ਤੇ ਸਾਡੀ ਜ਼ਿੰਦਗੀ 'ਚ ਮਿਰੇਕਲ ਕਰੇ, ਤਾਂ ਜੋ ਅਸੀਂ ਆਪਣੇ ਆਪ ਨੂੰ ਲਾਈਫ ਦੇ ਕਿਸੇ ਵੀ ਹਿੱਸੇ ਦੇ ਵਿੱਚ ਆਪਣੇ ਆਪ ਨੂੰ ਪਿੱਛੇ ਨਾ ਮਹਿਸੂਸ ਕਰੀਏ, ਨਾ ਹੀ ਆਪਣੇ ਆਪ ਨੂੰ ਪਿੱਛੇ ਦੇਖੀਏ। ਤੇ ਸਾਡੇ ਲਈ ਜ਼ਰੂਰੀ ਹੈ ਅੱਜ ਦਾ ਕਲਾਮ ਪਵਿੱਤਰ ਆਤਮਾ ਦੀ ਅਗਵਾਈ ਦੇ ਦੁਆਰਾ ਤੁਹਾਡੇ ਲਈ ਖਾਸ ਬਰਕਤ ਲੈ ਕੇ ਆਵੇਗਾ। ਜੇਕਰ ਤੁਸੀਂ ਇਸ ਵਚਨ ਨੂੰ ਪੂਰੇ ਧਿਆਨ ਦੇ ਨਾਲ ਸੁਣ ਕੇ ਤੇ ਮਨਨ ਕਰਕੇ ਔਰ ਇੱਕ ਸਹੀ ਫੈਸਲੇ ਦੇ ਨਾਲ ਅੱਜ ਤੋਂ ਬਾਅਦ ਆਪਣੀ ਜ਼ਿੰਦਗੀ ਨੂੰ ਸ਼ੁਰੂ ਕਰੋਗੇ, ਤੇ ਪਰਮੇਸ਼ਰ ਤੁਹਾਡੀ ਜ਼ਿੰਦਗੀ ਦੇ ਵਿੱਚ ਆਪਣੀ ਮਹਾਨ ਤੇ ਅਦਭੁਤ ਯੋਜਨਾ ਨੂੰ ਪੂਰਾ ਕਰਨ ਦੇ ਲਈ ਸਾਮਰਥੀ ਹੈ, ਕਿਉਂਕਿ ਪਰਮੇਸ਼ਰ ਤੁਹਾਨੂੰ ਤੇ ਮੈਨੂੰ ਪਿਆਰ ਕਰਨ ਵਾਲਾ ਪਰਮੇਸ਼ਰ ਹੈ। ਸੋ ਆਈਏ ਅਸੀਂ ਕੁਝ ਖਾਸ ਗੱਲਾਂ ਨੂੰ ਆਪਣੀ ਲਾਈਫ ਦੇ ਵਿੱਚ ਸਿੱਖੀਏ ਔਰ ਉਹਨਾਂ ਨੂੰ ਆਪਣੀ ਜ਼ਿੰਦਗੀ 'ਚ ਅਪਣਾਈਏ ਔਰ ਪਰਮੇਸ਼ਰ ਦੇ ਵਾਅਦਿਆਂ ਨੂੰ ਆਪਣੀ ਜ਼ਿੰਦਗੀ ਵਿੱਚ ਪੂਰਾ ਹੁੰਦਾ ਹੋਇਆ ਵੇਖੀਏ। ਸੋ ਅੱਜ ਅੱਜ ਦਾ ਕਲਾਮ ਸੁਣਨ ਤੋਂ ਪਹਿਲਾਂ ਉਸ ਦਾ ਤੁਸੀਂ ਬਹੁਤ ਸਾਰੇ ਵਿਸ਼ਿਆਂ ਨੂੰ ਲੈ ਕੇ ਪਰੇਸ਼ਾਨ ਹੋਵੋ, ਟੈਨਸ਼ਨ ਵਿੱਚ ਹੋਵੋ, ਚਿੰਤਾ ਵਿੱਚ ਹੋਵੋ, ਬੋਝ ਵਿੱਚ ਹੋਵੋ, ਕਿਵੇਂ ਬਦਲਾਅ ਆਵੇਗਾ, ਕਿਵੇਂ ਬਰਕਤ ਆਵੇਗੀ, ਕਿਵੇਂ ਅਸੀਂ ਬੁਰੇ ਹਾਲਾਤਾਂ ਉੱਤੇ ਜਿੱਤ ਪਾਵਾਂਗੇ। ਤੇ ਤੁਹਾਡੇ ਬੁਰੇ ਹਾਲਾਤਾਂ ਉੱਤੇ ਜਿੱਤ ਪਾਉਣ ਦੇ ਲਈ ਅੱਜ ਪਰਮੇਸ਼ਰ ਦਾ ਕਲਾਮ ਤੁਹਾਡੇ ਨਾਲ ਖਾਸ ਗੱਲ ਕਰਨ ਜਾ ਰਿਹਾ। ਪਵਿੱਤਰ ਆਤਮਾ ਇਸ ਜਿੰਦਾ ਵਚਨਾਂ ਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ, ਤੁਹਾਡੇ ਦਿਲ ਦੀ ਜ਼ਮੀਨ ਦੇ ਵਿੱਚ ਬੀਜ ਕੇ ਉਹ ਸੌ ਪ੍ਰਤੀਸ਼ਤ ਤੁਹਾਨੂੰ ਬਰਕਤ ਦੇਣ ਦੇ ਲਈ ਤਿਆਰ ਹੈ। ਸੋ ਜਦ ਅਸੀਂ ਪ੍ਰਕਾਸ਼ ਦੀ ਪੋਥੀ ਦੋ ਅਧਿਆਇ ਨੂੰ ਪੜ੍ਹਦੇ ਹਾਂ, ਤਾਂ ਉਸ ਜਗ੍ਹਾ ਤੇ ਲਿਖਿਆ ਅਫਸਸ ਦੀ ਕਲੀਸਿਆ ਦੇ ਦੂਤ ਨੂੰ ਉਹ ਲਿਖ, ਮੈਂ ਤੇਰੇ ਕੰਮਾਂ ਨੂੰ, ਤੇਰੀ ਮਿਹਨਤ ਨੂੰ ਤੇ ਤੇਰੇ ਸਬਰ ਨੂੰ ਜਾਣਦਾ। ਬਹੁਤ ਵਾਰ ਅਸੀਂ ਬੜੇ ਬੜਾ ਕੰਮ ਕਰਦੇ ਹਾਂ, ਬੜੀ ਮਿਹਨਤ ਕਰਦੇ ਹਾਂ, ਕੁਝ ਗੱਲਾਂ 'ਚ ਅਸੀਂ ਬੜਾ ਸਬਰ ਕਰਦੇ ਹਾਂ, ਫਿਰ ਵੀ ਸਾਡੇ ਕਿਤੇ ਨਾ ਕਿਤੇ ਮੂੰਹ ਦੇ ਵਿੱਚ ਇਹ ਸ਼ਬਦ ਹੁੰਦੇ ਜਾਂ ਮਨ 'ਚ ਇਹ ਵਿਚਾਰ ਹੁੰਦੇ, ਪਤਾ ਨਹੀਂ ਪਰਮੇਸ਼ਰ ਇਸ ਚੀਜ਼ ਨੂੰ ਦੇਖ ਰਿਹਾ ਜਾਂ ਨਹੀਂ ਦੇਖ ਰਿਹਾ, ਪਤਾ ਨਹੀਂ ਪਰਮੇਸ਼ਰ ਜਾਣਦਾ ਜਾਂ ਨਹੀਂ ਜਾਣਦਾ। ਸੋ ਸਾਫ਼ ਸ਼ਬਦਾਂ ਵਿੱਚ ਲਿਖਿਆ ਗਿਆ, ਮੈਂ ਤੇਰੇ ਕੰਮਾਂ ਨੂੰ, ਤੇਰੀ ਮਿਹਨਤ ਨੂੰ ਤੇ ਤੇਰੇ ਸਬਰ ਨੂੰ ਜਾਣਦਾ ਹਾਂ। ਔਰ ਜਦ ਅਸੀਂ ਦੋ ਅਧਿਆਏ ਉਹਦੇ ਚਾਰ ਪੰਜ ਵਚਨ ਨੂੰ ਪੜ੍ਹਦੇ ਹਾਂ, ਉਸ ਜਗ੍ਹਾ ਤੇ ਪ੍ਰਭੂ ਨੇ ਕਿਹਾ, ਮੈਨੂੰ ਤੇਰੇ ਨਾਲ ਗਿਲਾ ਕਿ ਤੂੰ ਆਪਣਾ ਪਹਿਲਾ ਪ੍ਰੇਮ ਛੱਡ ਬੈਠਾ ਹੈ। ਸੋ ਚੇਤੇ ਕਰ ਤੂੰ ਕਿੱਥੋਂ ਡਿੱਗਾ ਅਤੇ ਤੋਬਾ ਕਰ ਤੇ ਪਹਿਲੇ ਪਿਆਰ ਦੇ ਵਿੱਚ ਆ। ਸੋ ਪਿਆਰੇ ਦੋਸਤੋ, ਅੱਜ ਹੋ ਸਕਦਾ ਅਸੀਂ ਆਪਣੀ ਲਾਈਫ ਦੇ ਵਿੱਚ ਬੜੇ ਕੰਮ ਕਰਨ ਵਾਲੇ ਹੋਈਏ, ਬੜੀ ਮਿਹਨਤ ਕਰਨ ਵਾਲੇ ਹੋਈਏ, ਬਹੁਤ ਸਾਰੀਆਂ ਗੱਲਾਂ 'ਚ ਸਬਰ ਰੱਖਣ ਵਾਲੇ ਹੋਈਏ। ਇਹਨਾਂ ਸਾਰੀਆਂ ਗੱਲਾਂ ਨੂੰ ਪਰਮੇਸ਼ਵਰ ਜਾਣਦੇ ਆ, ਪਰ ਫਿਰ ਵੀ ਬਹੁਤ ਹੀ ਮਿਹਨਤ ਕਰਨ ਵਾਲਿਆਂ ਨਾਲ, ਬਹੁਤੇ ਕੰਮ ਕਰਨ ਵਾਲਿਆਂ ਨਾਲ, ਸਬਰ ਰੱਖਣ ਵਾਲਿਆਂ ਦੇ ਨਾਲ ਯਿਸੂ ਮਸੀਹ ਦਾ ਗਿਲਾ ਕਿ ਤੂੰ ਆਪਣਾ ਪਹਿਲਾ ਪ੍ਰੇਮ ਛੱਡ ਬੈਠਾ। ਸੋ ਪਿਆਰੇ ਦੋਸਤੋ, ਜੇ ਪਹਿਲ ਦੇ ਆਧਾਰ ਤੇ ਯਿਸੂ ਮਸੀਹ ਨੇ ਤੁਹਾਡੇ ਔਰ ਮੇਰੇ ਨਾਲ ਪਿਆਰ ਕੀਤਾ, ਤੇ ਉਹ ਤੁਹਾਡੇ ਤੋਂ ਮੇਰੇ ਤੋਂ ਇਹ ਉਮੀਦ ਕਰਦਾ ਕਿ ਅਸੀਂ ਵੀ ਪਹਿਲ ਦੇ ਆਧਾਰ ਤੇ ਯਿਸੂ ਮਸੀਹ ਨੂੰ ਪਿਆਰ ਕਰੀਏ, ਜਾਂ ਆਪਣੀ ਲਾਈਫ ਦੇ ਵਿੱਚ ਪਹਿਲਾ ਸਥਾਨ ਯਿਸੂ ਮਸੀਹ ਨੂੰ ਦੇ ਕੇ ਉਹਦੇ ਨਾਲ ਆਪਣਾ ਰਿਲੇਸ਼ਨ ਕਾਇਮ ਕਰੀਏ, ਮਜ਼ਬੂਤ ਕਰੀਏ ਤੇ ਉਹਦੀ ਮਹਿਮਾ ਦੇ ਵਿੱਚ ਵਧਦੇ ਜਾਈਏ। ਬਹੁਤ ਵਾਰ ਜਿਹੜਾ ਸਥਾਨ ਸਾਡੀ ਜ਼ਿੰਦਗੀ ਵਿੱਚ ਯਿਸੂ ਮਸੀਹ ਦਾ ਹੋਣਾ ਚਾਹੀਦਾ, ਉਸੇ ਉਸ ਜਗ੍ਹਾ ਤੇ ਯਿਸੂ ਮਸੀਹ ਨਹੀਂ ਹੁੰਦਾ। ਕਈ ਵਾਰੀ ਅਸੀਂ ਪਰਿਵਾਰ ਦੇ ਕੁਝ ਮੈਂਬਰਾਂ ਨੂੰ ਉਸ ਸਥਾਨ ਤੇ ਰੱਖਦੇ ਹਾਂ, ਜਾਂ ਆਪਣੇ ਪੈਸੇ ਨੂੰ, ਜਾਂ ਆਪਣੇ ਕੰਮਾਂ ਨੂੰ, ਜਾਂ ਹੋਰ ਆਪਣੇ ਮਿੱਤਰਚਾਰੇ ਨੂੰ, ਜਾਂ ਫਾਲਤੂ ਗੱਲਾਂ ਨੂੰ ਅਸੀਂ ਪਹਿਲ ਆਪਣੀ ਲਾਈਫ ਵਿੱਚ ਪਹਿਲ ਦਿੰਦੇ ਹਾਂ, ਜਿਹਦੇ ਕਾਰਨ ਅਸੀਂ ਬਹੁਤ ਸਾਰੀਆਂ ਬਰਕਤਾਂ, ਚਮਤਕਾਰਾਂ ਵਿੱਚ ਆਪਣੇ ਆਪ ਨੂੰ ਪਿੱਛੇ ਮਹਿਸੂਸ ਕਰਦੇ ਹਾਂ। ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਪਹਿਲਾ ਸਥਾਨ ਯਿਸੂ ਮਸੀਹ ਦੀ ਬਜਾਏ ਕਿਸੇ ਹੋਰ ਵੀ, ਹੋਰ ਕਿਸੇ ਵੀ ਚੀਜ਼ ਦਾ, ਚਾਹੇ ਉਹ ਪਤੀ, ਚਾਹੇ ਉਹ ਪਤਨੀ, ਚਾਹੇ ਉਹ ਬੱਚੇ, ਚਾਹੇ ਉਹ ਮਾਂ-ਬਾਪ ਹੈ, ਚਾਹੇ ਉਹ ਨੌਕਰੀ, ਚਾਹੇ ਉਹ ਪੈਸਾ, ਚਾਹੇ ਉਹ ਕਾਰੋਬਾਰ ਹੈ, ਤੇ ਤੁਹਾਡੇ ਤੋਂ ਯਿਸੂ ਮਸੀਹ ਖੁਸ਼ ਨਹੀਂ ਹੈ, ਤੁਹਾਡੇ ਨਾਲ ਯਿਸੂ ਮਸੀਹ ਨੂੰ ਗਿਲਾ ਹੈ। ਤੇ ਅੱਜ ਇਸ ਸੰਦੇਸ਼ ਨੂੰ ਸੁਣ ਕੇ ਤੁਹਾਡੇ ਔਰ ਮੇਰੇ ਲਈ ਜ਼ਰੂਰੀ ਕੰਮ ਕੀ ਹੈ, ਜ਼ਰੂਰੀ ਫੈਸਲਾ ਲੈਣਾ ਕੀ ਹੈ ਕਿ ਅਸੀਂ ਮਹਿਸੂਸ ਕਰਨਾ ਇਸ ਗੱਲ ਨੂੰ, ਅਸੀਂ ਪਛਤਾਵਾ ਕਰਨਾ, ਅਸੀਂ ਸੱਚੀ ਤੋਬਾ ਕਰਨੀ ਹੈ ਕਿ ਪ੍ਰਭੂ ਹਾਂ, ਮੇਰੀ ਜ਼ਿੰਦਗੀ ਵਿੱਚ ਪਹਿਲਾ ਸਥਾਨ ਤੁਹਾਡਾ ਚਾਹੀਦਾ ਸੀ, ਪਰ ਮੈਂ ਤੁਹਾਨੂੰ ਪਹਿਲ ਦੇਣ ਦੀ ਬਜਾਏ ਮੈਂ ਆਪਣੇ ਕੰਮ ਨੂੰ ਪਹਿਲ ਦਿੱਤੀ, ਆਪਣੇ ਕਾਰੋਬਾਰ ਨੂੰ ਪਹਿਲ ਦਿੱਤੀ, ਆਪਣੇ ਰਿਲੇਸ਼ਨ ਦੇ ਵਿੱਚ ਕਿਸੇ ਵੀ ਮੈਂਬਰ ਨੂੰ ਪਹਿਲ ਦਿੱਤੀ, ਤੇ ਤੁਹਾਡੇ ਲਈ ਬਹੁਤ ਹੀ ਖਤਰਨਾਕ ਸਾਬਤ ਹੋ ਸਕਦਾ। ਇਸੇ ਕਰਕੇ ਤੁਸੀਂ ਅੱਜ ਤੱਕ ਆਪਣੇ ਆਪ ਨੂੰ ਨਿਰਾਸ਼ਾ ਵਿੱਚ, ਚਿੰਤਾ ਵਿੱਚ, ਬੋਝ ਵਿੱਚ ਦੁਖੀ ਹੋਇਆ ਮਹਿਸੂਸ ਕਰਦੇ ਹੋ। ਸੋ ਪਰ ਯਿਸੂ ਮਸੀਹ ਤੁਹਾਨੂੰ ਤੇ ਮੈਨੂੰ ਇਹ ਸੰਦੇਸ਼ ਦੇ ਰਿਹਾ ਹੈ ਕਿ ਤੁਹਾਡੀ ਔਰ ਮੇਰੀ ਜ਼ਿੰਦਗੀ ਦੇ ਵਿੱਚ ਪਹਿਲਾ ਸਥਾਨ ਯਿਸੂ ਮਸੀਹ ਦਾ ਹੋਣਾ ਚਾਹੀਦਾ ਹੈ। ਸੋ ਅੱਜ ਹੀ ਆਪਣੇ ਜੀਵਨ ਦੇ ਵਿੱਚ ਇੱਕ ਸ- ਸਹੀ ਫੈਸਲਾ ਲਓ ਤਾਂ ਜੋ ਅਸੀਂ ਪਰਮੇਸ਼ਰ ਨੂੰ ਆਪਣੀ ਜ਼ਿੰਦਗੀ 'ਚ ਪਹਿਲਾ ਸਥਾਨ ਦੇ ਕੇ ਉਹਦੀ ਮਹਿਮਾ ਦੇ ਵਿੱਚ ਵਧਦੇ ਜਾਈਏ। ਸੋ ਜਦ ਅਸੀਂ ਕਹਾਵਤਾਂ ਤਿੰਨ ਅਧਿਆਇ ਨੌ ਵਚਨ ਨੂੰ ਪੜ੍ਹਦੇ ਹਾਂ ਤਾਂ ਉਸ ਜਗ੍ਹਾ ਤੇ ਲਿਖਿਆ, ਆਪਣੇ ਮਾਲ ਔਰ ਆਪਣੀ ਪੈਦਾਵਾਰ ਦੇ ਪਹਿਲੇ ਫਲ ਦੇ ਨਾਲ ਯਹੋਵਾ ਦੀ ਮਹਿਮਾ ਕਰ, ਤਾਂ ਤੇਰੇ ਖਾਤੇ ਪੈਦਾਵਾਰ ਨਾਲ ਭਰੇ ਤੇ ਪੂਰੇ ਰਹਿਣਗੇ। ਸੋ ਪਿਆਰੇ ਦੋਸਤੋ, ਇਹ ਜਗ੍ਹਾ ਤੇ ਯਿਸੂ ਮਸੀਹ ਸਾਨੂੰ ਕਹਿ ਰਹੇ ਦੂਸਰੇ ਨੰਬਰ ਤੇ, ਆਪਣੇ ਮਾਲ ਆਪਣੇ ਔਰ ਆਪਣੀ ਪੈਦਾਵਾਰ ਦੇ ਪਹਿਲੇ ਫਲ ਦੇ ਨਾਲ ਯਹੋਵਾ ਦੀ ਕੀ ਕਰ? ਮਹਿਮਾ ਕਰ। ਪੈਦਾਵਾਰ, ਅਸੀਂ ਕੋਈ ਬਿਜ਼ਨਸਮੈਨ ਹੋ ਸਕਦੇ ਹਾਂ, ਅਸੀਂ ਕੋਈ ਪ੍ਰਾਈਵੇਟ ਕੰਮ ਕਰਦੇ ਹੋ ਸਕਦੇ ਹਾਂ, ਅਸੀਂ ਕੋਈ ਗਵਰਨਮੈਂਟ ਜੌਬ ਕਰਨ ਵਾਲੇ ਹੋ ਸਕਦੇ ਹਾਂ। ਬਹੁਤ ਵਾਰ ਜਦ ਅਮਾਉਂਟ ਸਾਡੇ ਹੱਥ ਵਿੱਚ ਆਉਂਦੀ ਹੈ ਜਾਂ ਸੈਲਰੀ ਸਾਡੇ ਹੱਥ ਵਿੱਚ ਆਉਂਦੀ ਜਾਂ ਪੈਸਾ, ਧਨ ਜੋ ਸਾਡੀ ਪੈਦਾਵਾਰ ਪੈਦਾਵਾਰ ਦੇ ਦੁਆਰਾ, ਜੋ ਸਾਡੇ ਕਾਰੋਬਾਰ, ਸਾਡੀ ਮਿਹਨਤ ਦੁਆਰਾ ਕਮਾਈ ਨੂੰ ਸਾਡੇ ਹੱਥ ਵਿੱਚ ਆਉਂਦਾ, ਤੇ ਅਸੀਂ ਸਭ ਤੋਂ ਪਹਿਲਾਂ ਸ਼ਾਪਿੰਗ ਪਲਾਨ ਕਰਦੇ ਹਾਂ, ਘਰ ਦੇ ਰਾਸ਼ਨ ਦੀ ਪਲੈਨਿੰਗ ਕਰਦੇ ਹਾਂ, ਜਾਂ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਆਪਣੇ ਪੈਸੇ ਨੂੰ ਪਹਿਲਾਂ ਤੋਂ ਹੀ ਮਾਈਂਡ ਸੈੱਟ ਕਰਕੇ ਰੱਖਦੇ ਹਾਂ, ਔਰ ਸਭ ਤੋਂ ਲਾਸਟ ਵਿੱਚ ਅਸੀਂ ਪਰਮੇਸ਼ਰ ਦੇ ਰਾਜ ਦੇ ਬਾਰੇ ਬੀਜ ਬੀਜਣ ਦੇ ਬਾਰੇ ਸੋਚਦੇ ਹਾਂ, ਦਸਵੰਧ ਦੇਣ ਦੇ ਬਾਰੇ ਸੋਚਦੇ ਹਾਂ। ਇੱਥੋਂ ਤੱਕ ਕਈ ਵਾਰੀ ਹੁੰਦਾ ਕਿ ਅਸੀਂ ਦੂਸਰੀਆਂ ਗੱਲਾਂ ਦੇ ਵਿੱਚ ਸਾਡੇ ਕੋਲੇ ਪਰਮੇਸ਼ਰ ਦੇ ਰਾਜ ਦੇ ਕੰਮਾਂ ਦੇ ਲਈ ਕੁਝ ਬਚਦਾ ਹੀ ਨਹੀਂ ਹੈ। ਜੇ ਅਸੀਂ ਸਭ ਤੋਂ ਲਾਸਟ ਵਿੱਚ ਪਰਮੇਸ਼ਰ ਦੇ ਰਾਜ ਦੇ ਕੰਮਾਂ ਦੇ ਬਾਰੇ ਪਲਾਨ ਕਰਦੇ ਹਾਂ, ਸੋਚਦੇ ਹਾਂ, ਇਹ ਸਾਡੀ ਸਭ ਤੋਂ ਵੱਡੀ ਮੂਰਖਤਾਈ ਹੈ। ਪਰ ਕਲਾਮ ਵਿੱਚ ਲਿਖਿਆ, ਆਪਣੀ ਪੈਦਾਵਾਰ ਦੇ ਪਹਿਲੇ ਫਲ ਦੇ ਨਾਲ ਯਹੋਵਾ ਦੀ ਮਹਿਮਾ ਕਰ। ਸਭ ਤੋਂ ਪਹਿਲਾ ਸਟੈਪ ਸਾਡੀ ਇਨਕਮ ਦਾ ਕੀ ਹੋਣਾ ਚਾਹੀਦਾ? ਕਿ ਪਹਿਲ ਦੇ ਆਧਾਰ ਤੇ ਅਸੀਂ ਪਰਮੇਸ਼ਰ ਦੇ ਰਾਜ ਦੇ ਵਿੱਚ ਬੀਜਣਾ, ਪਹਿਲ ਦੇ ਆਧਾਰ ਤੇ ਅਸੀਂ ਬੀਜ ਕੱਢਣਾ, ਪਹਿਲ ਦੇ ਆਧਾਰ ਤੇ ਅਸੀਂ ਟਾਈਥ ਦੇਣਾ, ਪਹਿਲ ਦੇ ਆਧਾਰ ਤੇ ਅਸੀਂ ਪਰਮੇਸ਼ਰ ਦੇ ਕੰਮਾਂ ਨੂੰ ਸਮਰਪਿਤ ਕਰਨਾ ਸੀ। ਤੇਰੀ ਬਲੇਸਿੰਗ ਕੀ ਹੈ ਸਾਡੇ ਲਈ? ਸਾਡੇ ਖਾਤੇ ਪੈਦਾਵਾਰ ਦੇ ਨਾਲ, ਬਰਕਤ ਦੇ ਨਾਲ ਭਰੇ ਤੇ ਪੂਰੇ ਰਹਿਣਗੇ। ਕਿਉਂ ਅਸੀਂ ਬਹੁਤ ਵਾਰ ਅਸੀਂ ਆਪਣੀ ਜ਼ਿੰਦਗੀ ਵਿੱਚ ਥੋੜ ਨੂੰ ਮਹਿਸੂਸ ਕਰਦੇ ਹਾਂ, ਘਾਟਿਆਂ ਨੂੰ ਮਹਿਸੂਸ ਕਰਦੇ ਹਾਂ, ਪ੍ਰੈਸ਼ਰ ਨੂੰ ਮਹਿਸੂਸ ਕਰਦੇ ਹਾਂ, ਕਰਜ਼ਿਆਂ ਨੂੰ ਮਹਿਸੂਸ ਕਰਦੇ ਹਾਂ, ਗਰੀਬੀ ਨੂੰ ਮਹਿਸੂਸ ਕਰਦੇ ਹਾਂ? ਉਹਦਾ ਮੁੱਖ ਕਾਰਨ ਇਹ ਹੀ ਹੈ ਕਿ ਅਸੀਂ ਪਹਿਲ ਦੇ ਆਧਾਰ ਤੇ ਯਹੋਵਾ ਦੀ ਮਹਿਮਾ ਨਹੀਂ ਕਰਦੇ। ਅਸੀਂ ਪਹਿਲ ਦੇ ਆਧਾਰ ਤੇ ਆਪਣੇ ਸਰੀਰਕ, ਸੰਸਾਰਿਕ ਔਰ ਘਰੇਲੂ ਕੰਮਾਂ ਨੂੰ ਕਰਨ ਵਿੱਚ ਲੱਗੇ ਹੋਏ ਹਾਂ। ਲਾਸਟ ਵਿੱਚ ਅਸੀਂ ਯਿਸੂ ਮਸੀਹ ਦੇ ਬਾਰੇ ਸੋਚਦੇ ਹਾਂ ਜਾਂ ਪਰਮੇਸ਼ਰ ਦੇ ਰਾਜ ਦੇ ਬਾਰੇ ਸੋਚਦੇ ਹਾਂ। ਪਰ ਅੱਜ ਪਰਮੇਸ਼ਰ ਦਾ ਵਚਨ ਤੁਹਾਨੂੰ ਤੇ ਮੈਨੂੰ ਇਹ ਸਿਖਾ ਰਿਹਾ, ਸਭ ਤੋਂ ਪਹਿਲ ਅਸੀਂ ਪਰਮੇਸ਼ਰ ਨੂੰ ਦੇਣੀ ਹੈ। ਸਭ ਤੋਂ ਪਹਿਲਾਂ ਬੀਜ ਸਾਡਾ, ਸਾਡੀ ਕਮਾਈ ਦਾ ਪਰਮੇਸ਼ਰ ਦੇ ਰਾਜ ਦੇ ਕੰਮ ਵਿੱਚ ਬੀਜਿਆ ਜਾਣਾ ਚਾਹੀਦਾ। ਸਾਡੀ ਸੈਲਰੀ ਦਾ ਸਭ ਤੋਂ ਪਹਿਲਾ ਹਿੱਸਾ ਉਹ ਪਰਮੇਸ਼ਵਰ ਦੇ ਘਰ ਦੇ ਵਿੱਚ ਜਾਣਾ ਚਾਹੀਦਾ ਹੈ। ਇਸ ਦੇ ਨਾਲ ਬਲੇਸਿੰਗ ਕੀ ਆਵੇਗੀ? ਸਾਡੇ ਖਾਤੇ ਭਰੇ ਤੇ ਪੂਰੇ ਰਹਿਣਗੇ। ਬਲੇਸਿੰਗ ਬੜੀ ਭਰਪੂਰੀ ਦੇ ਨਾਲ ਸਾਡੀ ਜ਼ਿੰਦਗੀ ਵਿੱਚ ਰਹੇਗੀ। ਸਾਨੂੰ ਕਿਸੇ ਕਿਸੇ ਵੀ ਚੀਜ਼ ਦੀ ਥੋੜ ਨਹੀਂ ਹੋਵੇਗੀ। ਪਵਿੱਤਰ ਬਾਈਬਲ 'ਚ ਲਿਖਿਆ, ਸ਼ੇਰ ਬੱਚਿਆਂ ਨੂੰ ਘਾਟਾ ਪੈਂਦਾ ਤੇ ਭੁੱਖ ਲੱਗਦੀ ਹੈ, ਪਰ ਯਹੋਵਾ ਦੇ ਤਾਲਬਾਂ ਨੂੰ ਕਿਸੇ ਚੰਗੀ ਚੀਜ਼ ਦੀ ਥੋੜ ਨਹੀਂ ਹੋਵੇਗੀ। ਜਿਹੜੇ ਤਾਲਬ ਹੁੰਦੇ, ਉਹ ਹਰ ਚੀਜ਼ 'ਚ ਪਹਿਲ ਪਰਮੇਸ਼ਵਰ ਨੂੰ ਦਿੰਦੇ ਆ। ਉਹ ਹਰ ਹਰ ਇੱਕ ਖੇਤਰ ਦੇ ਵਿੱਚ ਉਹ ਪਹਿਲ ਦੇ ਆਧਾਰ ਤੇ ਪਰਮੇਸ਼ਰ ਦੇ ਰਾਜ ਦੇ ਬਾਰੇ ਪਲਾਨ ਕਰਦੇ ਆ, ਜਿਸ ਕਰਕੇ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਥੋੜ ਨਹੀਂ ਹੋਵੇਗੀ। ਸੋ ਜਦ ਅਸੀਂ ਅਯੂਬ ਦੀ ਕਿਤਾਬ ਇਕਤਾਲੀ ਅਧਿਆਇ ਉਹਦਾ ਗਿਆਰਾਂ ਵਚਨ ਪੜ੍ਹਦੇ ਹਾਂ ਤਾਂ ਉਸ ਜਗ੍ਹਾ ਤੇ ਪਰਮੇਸ਼ਰ ਨੇ ਕਿਹਾ, ਤੁਹਾਡੇ ਵਿੱਚੋਂ ਪਹਿਲਾਂ ਕਿਸਨੇ ਮੈਨੂੰ ਦਿੱਤਾ ਭਾਈ ਮੈਂ ਉਹਨੂੰ ਮੋੜ ਦਿਆਂ। ਸੋ ਪਰਮੇਸ਼ਰ ਉਹਨਾਂ ਲੋਕਾਂ ਨੂੰ ਬੀਜ ਦੇ ਬਦਲੇ ਬਲੇਸਿੰਗ ਦੇਣ ਦੇ ਲਈ ਬਹੁਤ ਹੀ ਖੁਸ਼ ਤੇ ਤਿਆਰ ਰਹਿੰਦਾ ਹੈ, ਪਰ ਸ਼ਰਤ ਇੱਕ ਹੈ ਕਿ ਨਾ ਤੁਹਾਡੇ ਵਿੱਚੋਂ ਪਹਿਲਾਂ ਕਿਸਨੇ ਮੈਨੂੰ ਦਿੱਤਾ ਭਾਈ ਮੈਂ ਉਹਨੂੰ ਮੋੜ ਦਿਆਂ। ਤੇ ਜਦ ਪਰਮੇਸ਼ਰ ਮੋੜਨ ਦੀ ਗੱਲ ਕਰਦਾ ਤਾਂ ਉਹ ਸੌ ਗੁਣਾ ਮੋੜ ਕੇ ਦਿੰਦਾ, ਉਹ ਹਜ਼ਾਰ ਗੁਣਾ ਸਾਨੂੰ ਮਲਟੀਪਲਾਈ ਕਰਕੇ ਬਰਕਤ ਦੇਣ ਦੀ ਸਾਮਰਥ ਰੱਖਦਾ ਹੈ। ਸੋ ਜਦ ਅਸੀਂ ਯੂਹੰਨਾ ਦੀ ਇੰਜੀਲ ਛੇ ਅਧਿਆਇ ਨੂੰ ਪੜ੍ਹਦੇ ਹਾਂ, ਉਹ ਜਗ੍ਹਾ ਤੇ ਬਹੁਤ ਵੱਡੀ ਭੀੜ ਨੂੰ ਜਦੋਂ ਅਸੀਂ ਵੇਖਦੇ ਹਾਂ ਤੇ ਪਹਿਲ ਦੇ ਆਧਾਰ ਤੇ ਖਾਣ ਦੇ ਲਈ ਇੱਕ ਮੁੰਡੇ ਨੇ ਸਟੈਂਡ ਲਿੱਤਾ। ਉਹ ਯਿਸੂ ਮਸੀਹ ਦੇ ਅੱਗੇ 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 ਆਇਆ, ਜਿਹਨੇ ਪੰਜ ਰੋਟੀਆਂ ਤੇ ਦੋ ਮੱਛੀਆਂ ਪਹਿਲ ਦੇ ਆਧਾਰ ਤੇ ਯਿਸੂ ਮਸੀਹ ਦੇ ਹੱਥ ਵਿੱਚ ਰੱਖੀਆਂ ਤਾਂ ਮਲਟੀਪਲਾਈ ਹੋਈਆਂ। ਉਹ ਮੁੰਡਾ ਬਹੁਤ ਵੱਡੀ ਭੀੜ ਦੇ ਲਈ ਬਰਕਤ ਦਾ ਕਾਰਨ ਹੋਇਆ ਔਰ ਉਸ ਤੋਂ ਬਾਅਦ ਬਚੇ ਹੋਏ ਟੁਕੜਿਆਂ ਦੇ ਨਾਲ ਬਾਰਾਂ ਟੋਕਰੇ ਬਚ ਗਏ ਭਰੇ। ਉਹ ਕਿਹਦੇ ਉਹ ਕਿਹਦੇ ਲਈ ਪਲਾਨ ਕੀਤਾ ਪਰਮੇਸ਼ਰ ਨੇ? ਉਸੇ ਬਾਲਕ ਦੇ ਲਈ, ਕਿਉਂਕਿ ਜੋ ਬੀਜੇਗਾ ਉਹੀ ਵੱਢੇਗਾ। ਸੋ ਪਿਆਰੇ ਦੋਸਤੋ, ਸਾਨੂੰ ਹਰ ਇੱਕ ਖੇਤਰ ਦੇ ਵਿੱਚ ਪਹਿਲ ਦੇ ਆਧਾਰ ਤੇ ਪਰਮੇਸ਼ਰ ਨੂੰ ਪਹਿਲ ਦੇਣ ਦੀ ਲੋੜ ਹੈ। ਸੋ ਜਦ ਅਸੀਂ ਪਹਿਲਾ ਰਾਜਾ ਸਤਾਰਾਂ ਅਧਿਆਏ ਉਹਦੇ ਅੱਠ ਵਚਨ ਨੂੰ ਪੜ੍ਹਦੇ ਹਾਂ, ਉਹ ਜਗ੍ਹਾ ਤੇ ਸਾਢੇ ਤਿੰਨ ਸਾਲ ਦਾ ਕਾਲ ਪਿਆ। ਉੱਥੇ ਵਿਧਵਾ ਔਰਤ ਹੈ, ਇੱਕ ਉਹਦਾ ਛੋਟਾ ਬੱਚਾ, ਔਰ ਏਲੀਆ ਨਬੀ ਜਦ ਉਸ ਘਰ ਉਸ ਘਰ ਦੇ ਵਿੱਚ ਜਾਂਦਾ ਤੇ ਉਸਨੇ ਪਾਣੀ ਦੀ ਡਿਮਾਂਡ ਕੀਤੀ ਕਿ ਬੀਬੀ ਮੈਨੂੰ ਪਾਣੀ ਪਿਲਾ। ਔਰ ਜਦੋਂ ਪਾਣੀ ਲੈਣ ਦੇ ਲਈ ਜਾ ਰਹੀ ਸੀ, ਉਹਨੇ ਕਿਹਾ ਮੈਨੂੰ ਭੁੱਖ ਵੀ ਲੱਗੀ, ਮੈਨੂੰ ਰੋਟੀ ਵੀ ਖਿਲਾ। ਤੇ ਉਸ ਔਰਤ ਨੇ ਕਿਹਾ ਰਿੱਧਾ ਪੱਕਾ ਸਾਡੇ ਕੋਲੇ ਕੁਝ ਨਹੀਂ ਹੈ, ਜੋ ਜੋ ਕੁਝ ਮੇਰੇ ਕੋਲ ਹੈ ਉਹ ਮੈਂ ਤੈਨੂੰ ਪਹਿਲ ਦੇ ਆਧਾਰ ਤੇ ਜ਼ਰੂਰ ਤੁਹਾਡੀ ਸੇਵਾ ਕਰਾਂਗੀ। ਸੋ ਪਿਆਰੇ ਦੋਸਤੋ, ਏਲੀਆ ਨੇ ਕਿਹਾ ਪਹਿਲੀ ਰੋਟੀ ਲਿਆ ਕੇ ਮੈਨੂੰ ਖਿਲਾ। ਔਰ ਜਦ ਉਸ ਵਿਧਵਾ ਔਰਤ ਨੇ ਪਹਿਲੀ ਰੋਟੀ ਏਲੀਆ ਨਬੀ ਨੂੰ ਫੜਾਈ ਤੇ ਏਲੀਆ ਨਬੀ ਨੇ ਪ੍ਰਾਰਥਨਾ ਕੀਤੀ, ਅਬਰਾਹਮ, ਇਸਹਾਕ ਅਤੇ ਯਾਕੂਬ ਦੇ ਖੁਦਾ, ਇਸ ਘਰ ਵਿੱਚ ਕਿਸੇ ਵੀ ਗੱਲ ਦੀ ਕਮੀ ਨਾ ਆਏ। ਤੇ ਸਾਢੇ ਤਿੰਨ ਸਾਲ ਦੇ ਕਾਲ ਦੇ ਦੌਰਾਨ ਉਸ ਵਿਧਵਾ ਦੀ ਮੱਟੀ ਦੇ ਵਿੱਚੋਂ ਆਟਾ ਨਹੀਂ ਮੁੱਕਿਆ। ਸੋ ਇਹਦਾ ਮੁੱਖ ਕਾਰਨ ਕੀ ਹੈ? ਕਿਉਂਕਿ ਉਸ ਔਰਤ ਨੇ ਪਹਿਲ ਪਰਮੇਸ਼ਵਰ ਨੂੰ ਦਿੱਤੀ, ਪਹਿਲ ਦੇ ਆਧਾਰ ਤੇ ਪਰਮੇਸ਼ਵਰ ਦੇ ਦਾਸ ਦੀ ਸੇਵਾ ਕੀਤੀ, ਜਿਹਦੇ ਬਦਲੇ ਪਰਮੇਸ਼ਰ ਨੇ ਬਲੇਸਿੰਗ ਦਿੱਤੀ। ਸਾਢੇ ਤਿੰਨ ਸਾਲ ਦੇ ਕਾਲ ਦੇ ਸਮੇਂ ਦੌਰਾਨ ਉਸ ਵਿਧਵਾ ਦੇ ਘਰ 'ਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਈ। ਲਿਖਿਆ ਉਹ ਵਿਧਵਾ, ਵਿਧਵਾ ਦਾ ਮੁੰਡਾ ਤੇ ਵਿਧਵਾ ਦਾ ਘਰਾਣਾ ਖਾਂਦੇ ਰਹੇ ਕਾਲ ਦੇ ਦਿਨਾਂ 'ਚ, ਔਰ ਬਹੁਤ ਸਾਰੇ ਲੋਕ ਕਾਲ ਦੇ ਕਾਰਨ ਉਹ ਜਗ੍ਹਾ ਤੋਂ ਖਤਮ ਹੋ ਗਏ, ਮਰ ਗਏ। ਅੱਜ ਹੋ ਸਕਦਾ ਤੁਹਾਡੇ ਆਲੇ ਦੁਆਲੇ ਕਾਲ ਵਰਗੀ ਕੰਡੀਸ਼ਨ ਹੋਵੇ, ਤੁਹਾਡੇ ਆਲੇ ਦੁਆਲੇ ਮਹਿੰਗਾਈ ਦੇ ਬਾਰੇ ਗੱਲਬਾਤ ਚੱਲਦੀ ਰਹੀ ਹੋਵੇ, ਪਰ ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਹਰ ਖੇਤਰ ਦੇ ਵਿੱਚ ਪਰਮੇਸ਼ਰ ਨੂੰ ਪਹਿਲ ਦੇਣ ਵਾਲੇ ਹੋ ਤਾਂ ਉਸ ਕਾਲ ਦਾ ਤੁਹਾਡੇ ਤੇ ਕੋਈ ਪ੍ਰਭਾਵ ਨਹੀਂ ਪਵੇਗਾ। ਕਿਸੇ ਵੀ ਤੰਗੀ ਦਾ, ਕਿਸੇ ਵੀ ਮਹਿੰਗਾਈ ਦਾ, ਕਿਸੇ ਵੀ ਪ੍ਰੈਸ਼ਰ ਦਾ ਤੁਹਾਨੂੰ ਕੋਈ ਵੀ ਸਾਹਮਣਾ ਕਰਨਾ ਨਹੀਂ ਪਵੇਗਾ, ਬਲਕਿ ਤੁਸੀਂ ਕਾਲ ਦੇ ਦਿਨ ਵਿੱਚ ਵੀ ਰੱਜ ਕੇ ਖਾਣ ਵਾਲੇ ਹੋਵੋਗੇ। ਉਹਦਾ ਕਾਰਨ ਕੀ ਹੋਵੇਗਾ? ਸ਼ਰਤ ਇੱਕ ਹੈ ਕਿ ਤੁਸੀਂ ਹਰ ਇੱਕ ਖੇਤਰ ਦੇ ਵਿੱਚ ਪਰਮੇਸ਼ਰ ਨੂੰ ਪਹਿਲ ਦੇਣੀ।
ਸੋ ਅੱਜ ਆਪਣੇ ਜੀਵਨ ਦੇ ਉੱਤੇ ਗੌਰ ਕਰੀਏ ਕਿ ਤੁਸੀਂ ਆਪਣੀ ਲਾਈਫ ਦੇ ਹਰ ਇੱਕ ਹਿੱਸੇ ਦੇ ਵਿੱਚ ਪਹਿਲ ਦੇ ਆਧਾਰ ਤੇ ਪਰਮੇਸ਼ਰ ਤੋਂ ਕੁਝ ਪ੍ਰਾਪਤ ਕਰਨਾ ਚਾਹੁੰਦੇ ਹੋ? ਕੀ ਤੁਸੀਂ ਕਾਲ ਦੇ ਸਮੇਂ ਵੀ ਚਾਹੁੰਦੇ ਕਿ ਪਰਮੇਸ਼ਰ ਤੁਹਾਡੇ ਲਈ ਆਪਣਾ ਸਵਰਗੀ ਭੰਡਾਰ ਖੋਲ੍ਹ ਦੇਵੇ? ਤੁਸੀਂ ਚਾਹੁੰਦੇ ਕਿ ਪਰਮੇਸ਼ਰ ਜੋ ਕੁਝ ਤੁਹਾਡੇ ਕੋਲ ਉਹਨੂੰ ਮਲਟੀਪਲਾਈ ਕਰ ਦੇਵੇ? ਤੁਸੀਂ ਚਾਹੁੰਦੇ ਆ ਪਰਮੇਸ਼ਰ ਤੁਹਾਡੇ ਲਈ ਤੁਹਾਡੀ ਸੋਚ ਤੋਂ, ਤੁਹਾਡੇ ਮੰਗਣ ਤੋਂ ਵੱਧ ਤੁਹਾਡੇ ਲਈ ਬਲੇਸਿੰਗ ਦੇ ਦੇਵੇ? ਤੇ ਅੱਜ ਆਪਣੇ ਜੀਵਨ ਵਿੱਚ ਸਹੀ ਫੈਸਲਾ ਲਓ ਔਰ ਆਪਣੇ ਜੀਵਨ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਪਰਮੇਸ਼ਰ ਨੂੰ ਪਹਿਲ ਦੇ ਆਧਾਰ ਤੇ ਪਿਆਰ ਕਰਨਾ। ਸਭ ਤੋਂ ਪਹਿਲੀ ਡਿਮਾਂਡ ਯਿਸੂ ਮਸੀਹ ਤੁਹਾਡੇ ਔਰ ਮੇਰੇ ਤੋਂ ਇਹ ਰੱਖਦਾ ਕਿ ਅਸੀਂ ਪਹਿਲ ਦੇ ਆਧਾਰ ਤੇ ਉਹਨੂੰ ਪਿਆਰ ਕਰੀਏ। ਦੂਸਰਾ, ਕਹਾਉਤਾਂ ਦੇ ਵਚਨ ਦੇ ਅਨੁਸਾਰ ਅਸੀਂ ਆਪਣੀ ਕਮਾਈ ਦੇ ਵਿੱਚੋਂ ਪਹਿਲ ਦੇ ਆਧਾਰ ਤੇ ਉਹਦੇ ਰਾਜ ਦੇ ਕੰਮਾਂ ਲਈ ਬੀਜ ਬੀਜੀਏ, ਆਪਣੇ ਟਾਈਥ ਨੂੰ ਕੱਢੀਏ। ਔਰ ਤੀਸਰੇ ਨੰਬਰ ਤੇ ਅਸੀਂ ਪਰਮੇਸ਼ਰ ਦੇ ਰਾਜ ਦੇ ਕੰਮਾਂ ਲਈ ਪਹਿਲ ਦੇ ਆਧਾਰ ਤੇ ਸੇਵਾ ਦੇ ਵਿੱਚ ਜੋ ਵੀ ਅਸੀਂ ਆਪਣਾ ਰੋਲ ਨਿਭਾ ਸਕਦੇ ਹਾਂ, ਪ੍ਰਾਰਥਨਾ ਕਰੀਏ, ਫਾਸਟਿੰਗ ਕਰੀਏ, ਆਪਣੇ ਅਗੁਵੇ ਦੇ ਨਾਲ ਮਿਲ ਕੇ ਪਰਮੇਸ਼ਰ ਦੇ ਰਾਜ ਦੇ ਕੰਮਾਂ ਲਈ ਬਹੁਤ ਸਾਰੀਆਂ ਆਤਮਾ ਨੂੰ ਜਿੱਤਣ ਦੇ ਲਈ ਵੱਧ ਤੋਂ ਵੱਧ ਪਲਾਨ ਕਰੀਏ, ਪ੍ਰਾਰਥਨਾ ਕਰੀਏ, ਮਿਹਨਤ ਕਰੀਏ, ਤਾਂ ਜੋ ਪਰਮੇਸ਼ਰ ਉਹਨਾਂ ਸਾਰੀਆਂ ਚੀਜ਼ਾਂ ਦੇ ਬਦਲੇ ਹਰ ਇੱਕ ਖੇਤਰ ਦੇ ਵਿੱਚ ਤੁਹਾਨੂੰ ਪਹਿਲ ਦੇ ਆਧਾਰ ਤੇ ਬਲੈਸ ਕਰੇ। ਸੋ ਆਈਏ, ਮੈਂ ਤੁਹਾਡੇ ਲਈ ਪ੍ਰਾਰਥਨਾ ਕਰਨੀ ਚਾਹੁੰਦਾ ਹਾਂ। ਆਪਣੀ ਅੱਖਾਂ ਨੂੰ ਬੰਦ ਕਰੀਏ। ਸਵਰਗੀ ਪਿਤਾ, ਯਿਸੂ ਮਸੀਹ ਦੇ ਪਵਿੱਤਰ ਔਰ ਸਾਮਰਥੀ ਜਲਾਲੀ ਨਾਮ ਦੇ ਵਿੱਚ ਕਿਰਪਾ ਦੇ ਸਿੰਘਾਸਨ ਦੇ ਸਾਹਮਣੇ ਆਉਂਦੇ, ਸੁੰਦਰ ਚਰਨਾਂ ਵਿੱਚ ਸਜਦਾ ਕਰਦੇ, ਪਿਆਰੇ ਪਰਮੇਸ਼ਰ, ਮੈਂ ਵਿਸ਼ਵਾਸ ਕਰਦਾ ਕਿ ਤੁਸੀਂ ਅੱਜ ਵਚਨ ਦੇ ਦੁਆਰਾ ਆਪਣੇ ਲੋਕਾਂ ਦੇ ਨਾਲ ਗੱਲਬਾਤ ਕੀਤੀ। ਅੱਜ ਪ੍ਰਭੂ, ਇਸ ਵਚਨ ਨੂੰ ਸੁਣ ਕੇ ਲੋਕਾਂ ਨੇ ਆਪਣੇ ਆਪ ਨੂੰ ਆਪਣੀ ਆਪਣੇ ਆਪ ਨੂੰ ਮਹਿਸੂਸ ਕੀਤਾ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਤੁਹਾਡਾ ਸਥਾਨ ਕਿੱਥੇ ਹੈ। ਔਰ ਪ੍ਰਭੂ, ਜੋ ਅੱਜ ਫੈਸਲਾ ਕਰ ਰਹੇ ਸਹੀ, ਜੋ ਆਪਣੇ ਜੀਵਨ ਦੇ ਵਿੱਚ ਤੁਹਾਨੂੰ ਪਹਿਲ ਦੇਣ ਦੇ ਲਈ ਤਿਆਰ ਹੈ, ਔਰ ਪਿਤਾ, ਮੈਂ ਯਿਸੂ ਦੇ ਨਾਮ 'ਚ ਦੁਆ ਕਰਦਾ, ਹਰ ਇੱਕ ਬਰਕਤ ਉਹਨਾਂ ਦੀ ਜ਼ਿੰਦਗੀ 'ਚ ਪਹਿਲ ਦੇ ਆਧਾਰ ਤੇ ਆਏ, ਹਰ ਇੱਕ ਚਮਤਕਾਰ ਉਹਨਾਂ ਦੀ ਜ਼ਿੰਦਗੀ 'ਚ ਪਹਿਲ ਦੇ ਆਧਾਰ ਤੇ ਆਏ। ਔਰ ਪ੍ਰਭੂ, ਤੁਹਾਡੀਆਂ ਅਦਭੁਤ ਯੋਜਨਾਵਾਂ ਇਹਨਾਂ ਦੀ ਜ਼ਿੰਦਗੀ ਵਿੱਚ ਪੂਰੀਆਂ ਹੋਣ। ਔਰ ਖੁਦਾ, ਜਿਹੜੇ ਪਿੱਛੇ ਆ ਉਹ ਤੁਹਾਡੇ ਸਾਮਰਥੀ ਨਾਮ 'ਚ ਅੱਗੇ ਆ ਜਾਣ। ਇਹਨਾਂ ਦੀ ਨਿਰਾਸ਼ਾ ਆਸ਼ਾ ਦੇ ਵਿੱਚ ਬਦਲ ਜਾਏ, ਉਦਾਸੀ ਆਨੰਦ ਦੇ ਵਿੱਚ ਬਦਲ ਜਾਏ। ਇਹ ਲਾਈਫ ਦੇ ਜਿਸ ਵੀ ਹਿੱਸੇ ਦੇ ਵਿੱਚ ਆਪਣੇ ਆਪ ਨੂੰ ਖਾਲੀ ਮਹਿਸੂਸ ਕਰਦੇ ਆ, ਜਿਸ ਵੀ ਚੀਜ਼ ਦੀ ਇਹਨਾਂ ਨੂੰ ਜ਼ਰੂਰਤ ਹੈ, ਪ੍ਰਭੂ, ਤੇਰੇ ਸਾਮਰਥੀ ਨਾਮ ਦੇ ਵਿੱਚ ਉਹ ਇਹਨਾਂ ਦੀ ਆਸ ਪੂਰੀ ਹੋ ਜਾਵੇ। ਯਿਸੂ ਦੇ ਨਾਮ 'ਚ ਉਹ ਹਰ ਇੱਕ ਚੀਜ਼ ਜੋ ਤੁਹਾਡੇ ਲਈ ਜ਼ਰੂਰੀ ਹੈ, ਯਿਸੂ ਦੇ ਨਾਮ 'ਚ ਉਹ ਤੁਹਾਡੀ ਲਾਈਫ ਦੇ ਵਿੱਚ ਐਂਟਰ ਕਰੇ, ਤੁਹਾਡੀ ਲਾਈਫ ਦੇ ਵਿੱਚ ਐਂਟਰ ਕਰੇ, ਪਹਿਲ ਦੇ ਆਧਾਰ ਤੇ ਐਂਟਰ ਕਰੇ। ਔਰ ਪ੍ਰਭੂ, ਇਹਨਾਂ ਦੀ ਜ਼ਿੰਦਗੀ ਵਿੱਚ ਤੁਹਾਡਾ ਵਚਨ ਪਹਿਲ ਦੇ ਆਧਾਰ ਤੇ ਕੰਮ ਕਰੇ, ਇਹਨਾਂ ਦੀ ਜ਼ਿੰਦਗੀ ਵਿੱਚ ਪਹਿਲਾ ਸਥਾਨ ਤੁਹਾਡਾ ਹੋਵੇ, ਇਹ ਪਹਿਲ ਦੇ ਆਧਾਰ ਤੇ ਤੁਹਾਡੇ ਕੰਮਾਂ ਨੂੰ ਕਰਨ ਔਰ ਆਪਣੇ ਆਪ ਨੂੰ ਪੂਰੀ ਤਰ੍ਹਾਂ ਹਰਿਆ ਹੋਇਆ ਹਰਿਆ ਭਰਿਆ ਮਹਿਸੂਸ ਕਰਨ, ਆਪਣੇ ਆਪ ਨੂੰ ਬਲੈਸਡ ਮਹਿਸੂਸ ਕਰਨ, ਆਪਣੇ ਆਪ ਨੂੰ ਇਹ ਵੱਡੀ ਬਰਕਤ ਵਿੱਚ ਮਹਿਸੂਸ ਕਰਨ। ਅੱਜ ਦਾ ਵਚਨ ਇਹਨਾਂ ਦੀ ਜ਼ਿੰਦਗੀ ਵਿੱਚ ਇੱਕ ਵੱਡੇ ਬਦਲਾਅ ਨੂੰ ਲੈ ਕੇ। ਧੰਨਵਾਦ ਪ੍ਰਾਰਥਨਾ ਸੁਣਦੇ ਯੀਸ਼ੂ ਦੇ ਨਾਮ 'ਚ, ਆਮੀਨ। God bless you.